ਅਸੀਂ ਅਠਾਰਾਂ ਵੀਹ ਸਾਲ ਦੀ ਉਮਰ 'ਚ ਹੁੰਨੇ ਆ ਤਾਂ ਇਸ ਸਮੇਂ ਸਾਡਾ ਐਸਾ ਵਰਤਾਰਾ ਹੈ, ਜ਼ਿਆਦਾਤਰ ਅਸੀਂ ਅਨਮੈਰਿਡ ਹੁੰਦੇ ਆ। ਸਾਡੀ ਊਰਜਾ ਸਾਨੂੰ ਬਹੁਤ ਹੱਦ ਤੱਕ ਝੰਜੋੜਦੀ ਹੈ। ਕਰਨ ਨੂੰ ਸਾਡੇ ਕੋਲ ਕੁਝ ਨਹੀਂ, ਮਾਤਾ ਪਿਤਾ ਸਾਡੇ ਗਰੀਬ ਪਰਿਵਾਰਾਂ ਦੇ ਜਾਂ ਬਹੁਤ ਹੀ ਰੁੱਝੇ ਹੋਏ ਪਰਿਵਾਰਾਂ ਦੇ ਸਾਨੂੰ ਸਹੀ ਤਰੀਕੇ ਨਾਲ ਗਾਈਡ ਨਹੀਂ ਕਰ ਪਾਉਂਦੇ। ਅਸੀਂ ਕਿਹਨਾਂ ਦੀ ਸੰਗਤ 'ਚ ਪੈਂਦੇ ਹਾਂ? ਜਿਹੜੀ ਸਾਡੀ ਆਪਣੀ ਸੰਗਤ ਹੁੰਦੀ ਹੈ, ਆਪਣੇ ਆਸ-ਪਾਸ ਦੀ। ਮੈਂ ਅਠਾਰਾਂ ਸਾਲ ਦਾ, ਮੈਨੂੰ ਕੋਈ ਵੀਹ ਸਾਲ ਦਾ ਮਿਲਦਾ, ਯਾਰ ਤੂੰ ਕਿਵੇਂ ਬੜਾ ਸ਼ਾਂਤ ਰਹਿਣਾ? ਕਿ ਯਾਰ ਦੋ ਪੈਗ ਲਾਈਦੇ ਨੇ, ਮਜ਼ਾ ਆ ਜਾਂਦਾ। ਫਿਰ ਮੈਨੂੰ ਵੀ ਕੀ ਲੱਗਦਾ, ਯਾਰ ਸ਼ਾਇਦ ਮੈਨੂੰ ਵੀ ਇਹੀ ਚੀਜ਼ ਕਰਨੀ ਚਾਹੀਦੀ ਹੈ। ਹੁਣ ਜੇ ਤੁਸੀਂ ਅੱਜ ਸ਼ਹਿਰਾਂ ਦਾ ਤੱਕ ਸਿਸਟਮ ਦੇਖੋ, ਬਾਰਾਂ ਤੇਰਾਂ ਸਾਲ ਦੇ ਬੱਚੇ ਬੱਚੀਆਂ ਨੂੰ ਲੈ ਕੇ ਮਾਤਾ ਪਿਤਾ ਆਪ ਸਕੂਟਰ ਮੋਟਰਸਾਈਕਲ ਤੇ ਉਹਨਾਂ ਨੂੰ ਗੇਮਾਂ ਖਿਡਾਉਣ ਲੈ ਕੇ ਜਾਂਦੇ ਨੇ। ਉਹਨਾਂ ਦੀ ਊਰਜਾ ਨੂੰ ਉੱਧਰ ਡਾਇਵਰਟ ਕਰ ਰਹੇ, ਉਹਨਾਂ ਦੀ ਐਨਰਜੀ ਨੂੰ ਉੱਧਰ ਲੈ ਕੇ ਜਾ ਰਹੇ ਨੇ। ਅਸਲ ਦੇ ਵਿੱਚ ਜਦੋਂ ਅਸੀਂ ਆਪਣੀ ਜਵਾਨੀ ਦੇ ਵਿੱਚ ਪਹੁੰਚੇ ਤਾਂ ਸਾਨੂੰ ਗਾਈਡ ਕਰਨ ਵਾਲਾ ਕੋਈ ਨਹੀਂ ਸੀ। ਹੁਣ ਗਿਆਨ ਕੀ ਹੈ? ਗਿਆਨ ਬੜੀ ਸੋਚੀ ਸਮਝੀ ਚੀਜ਼ ਹੈ। ਥੋੜਾ ਜਿਹਾ ਤੁਹਾਨੂੰ ਮੈਂ ਭਵਿੱਖ ਤੋਂ ਵਰਤਮਾਨ 'ਚ ਲੈ ਕੇ ਜਾਣਾ। ਅਰਜੁਨ ਬਾਰੇ ਸਾਰਿਆਂ ਨੂੰ ਪਤਾ ਵੀ ਉਹਨੇ ਹਥਿਆਰ ਸਿੱਟਤੇ ਸੀਗੇ ਲੜਦੇ ਲੜਦੇ। ਉਹਨੂੰ ਕ੍ਰਿਸ਼ਨ ਭਗਵਾਨ ਨੇ ਗਿਆਨ ਦਿੱਤਾ ਕਿ ਅਰਜੁਨ, ਇਹ ਤੇਰੀ ਲੜਾਈ ਹੈ, ਤੂੰ ਗਲਤ ਨਹੀਂ ਕਰ ਰਿਹਾ ਜੇ ਤੂੰ ਆਪਣਿਆਂ ਨੂੰ ਮਾਰ ਰਿਹਾ, ਤੂੰ ਧਰਮ ਨੂੰ ਬਚਾਉਣ ਵਾਸਤੇ ਮਾਰ ਰਿਹਾ, ਤੈਨੂੰ ਲੜਨਾ ਪੈਣਾ ਹੈ। ਉਹਨੂੰ ਗਿਆਨ ਦਿੱਤਾ, ਉਹਨੇ ਸਿੱਟੇ ਹੋਏ ਹਥਿਆਰ ਚੱਕ ਲਏ। ਉਹਨੂੰ ਸਹੀ ਗਿਆਨ ਮਿਲ ਗਿਆ। ਜੇ ਉਹਨੂੰ ਗਿਆਨ ਨਾ ਮਿਲਿਆ ਹੁੰਦਾ, ਉਹ ਸਿੱਟ ਗਿਆ ਸੀ ਹਥਿਆਰ, ਅੱਜ ਸ਼ਾਇਦ ਸਾਰੇ ਪਾਸੇ ਅਧਰਮ ਹੀ ਅਧਰਮ ਹੁੰਦਾ। ਉਸ ਤੋਂ ਬਾਅਦ ਸਾਡੇ ਕੋਲ ਕੌਣ ਆਉਂਦਾ ਹੈ? ਸਮਰਾਟ ਅਸ਼ੋਕ। ਸਾਨੂੰ ਪਤਾ ਹੈ ਸਮਰਾਟ ਅਸ਼ੋਕ ਦਾ, ਅਸ਼ੋਕਾ ਦੀ ਗ੍ਰੇਟ।
ਹਾਂਜੀ ਹਾਂਜੀ।
ਸਮਰਾਟ ਅਸ਼ੋਕ ਨੇ ਦੁਨੀਆ ਭਰ ਨੂੰ ਹਰਾਉਣ ਵਾਸਤੇ ਤਲਵਾਰ ਚੱਕੀ, ਮਾਰਨਾ ਸ਼ੁਰੂ ਕਰਤਾ। ਉਹਨੂੰ ਕੌਣ ਮਿਲੇ? ਮਹਾਤਮਾ ਬੁੱਧ ਮਿਲੇ। ਮਹਾਤਮਾ ਬੁੱਧ ਨੇ ਕੀ ਕਿਹਾ ਕਿ ਅਸ਼ੋਕ, ਇਹ ਤੇਰਾ ਧਰਮ ਨਹੀਂ ਹੈ, ਤੂੰ ਹਥਿਆਰ ਚੱਕੀ ਫਿਰਦਾ, ਲੋਕਾਂ ਨੂੰ ਮਾਰਦਾ ਫਿਰਦਾ, ਛੱਡ, ਪਰ ਉਪਕਾਰ ਕਰ। ਉਹਨੂੰ ਗਿਆਨ ਮਿਲਿਆ।